ਚੰਦ ਭਾਣ ਐਂਟਰੀ ਕਰਦੇ ਆ, ਉੱਥੇ ਇੱਕ ਨਵੀਂ ਕੈਂਟਲ ਫੀਡ ਖੁੱਲੀ ਆ, ਮਾਲਵਾ ਕੈਂਟਲ ਫੀਡ ਫੈਕਟਰੀ ਆ। ਉੱਥੇ ਜਿਹੜੀ ਪਸ਼ੂਆਂ ਨੂੰ ਅਸੀਂ ਖੁਰਾਕ ਪਾਉਂਦੇ ਆ, ਉਹ ਇਹ ਬਾਈ ਬਣਾ ਰਹੇ, ਬਹੁਤ ਵਧੀਆ ਖੁਰਾਕ ਬਣ ਰਹੀ ਹੈ। ਇਸ ਦੇ ਵਿੱਚ ਕੀ ਕੁਝ ਪੈਂਦਾ, ਉਹ ਜਾਣਕਾਰੀ ਲਵਾਂਗੇ। ਇੱਥੇ ਬਾਈ ਮਾਲਕ ਸਾਡੇ ਨਾਲ। ਇਹਦੇ ਵਿੱਚ ਕੀ ਕੁਝ ਪਾਉਂਦੇ ਹੋ ਤੁਸੀਂ?
ਇਹਦੇ ਵਿੱਚ ਡਾਕਟਰਾਂ ਨੇ ਜੋ ਰਿਕਮੈਂਡ ਕੀਤਾ, ਸਾਡੇ ਕੋਲ ਫਾਰਮੂਲਾ ਹੈਗਾ, ਫੀਡ ਫਾਰਮੂਲਾ। ਉਹਦੇ ਮੁਤਾਬਕ ਕਸਟਮਰ ਨੂੰ ਦੱਸਦੇ ਹਾਂ ਅਸੀਂ ਵੀ ਆਹ ਚੀਜ਼, ਆਹ ਚੀਜ਼, ਆਹ ਇੰਨੀ ਮਾਤਰਾ 'ਚ, ਆਹ ਇੰਨੀ ਮਾਤਰਾ 'ਚ, ਤਾਂ ਕਿ ਪਸ਼ੂਆਂ ਦੀ ਜਿਹੜੀ ਹੈਗੀ ਆ ਹਰ ਪ੍ਰੋਟੀਨ, ਹਰ ਉਹਨਾਂ ਨੂੰ ਵਿਟਾਮਿਨ ਸਾਰਾ ਪੂਰਾ ਮਿਲੇ। ਉਸ ਹਿਸਾਬ ਨਾਲ ਫੀਡ ਤਿਆਰ ਕਰਕੇ ਦਿੰਦੇ ਹਾਂ।
ਜੀ।
ਓਨੀ ਓਨੀ ਮਾਤਰਾ ਪਾਉਂਦੇ ਆ ਹਰੇਕ ਚੀਜ਼।
ਜੀ, ਕੁਝ ਦਿਖਾਈਏ ਆਪਾਂ ਮਾੜਾ ਮੋਟੀ ਚੀਜ਼ ਤੁਹਾਡੇ ਕੋਲ ਅਵੇਲੇਬਲ ਪਈ ਹੈ, ਬਣੀ ਹੈ ਇਸ ਵਕਤ?
ਬਿਲਕੁਲ, ਬਿਲਕੁਲ।
ਚਲੋ ਜੀ, ਹਾਂ, ਦਿਖਾਓ ਜੀ। ਜੀ, ਦਿਖਾਓ ਮਾੜੀ ਜੀ ਆਪਾਂ। ਚਲਾਓ ਬਾਈ।
ਸਮਾਨ ਪਿਆ ਦਿਖਾ ਦਿਓ ਨਾ।
ਦਿਖਾਓ ਕਿਹੜਾ ਸਮਾਨ ਤੁਹਾਡੇ ਕੋਲ ਬਣਿਆ।
ਹਾਂ, ਇੱਥੇ ਹੈਗੀ ਆ ਵੜੇਵਿਆਂ ਦੀ ਖਲ ਆ।
ਅੱਛਾ, ਇਹ ਸਰੋਂ ਦੀ ਖਲ ਆ।
ਇੱਧਰ ਸਰੋਂ ਦੀ ਖਲ ਪਈ ਆ। ਇਹ ਵੜੇਵਿਆਂ ਦੀ ਖਲ ਪਈ ਆ।
ਇਹ ਬੜੇਵੇਂ ਦੀ ਖਲ, ਇਹ ਉਹਦੇ ਵਿੱਚ ਪੈਂਦੀ ਆ?
ਆ, ਖੁਰਾਕ ਦੇ ਵਿੱਚ ਪੈਂਦੀ।
ਖੁਰਾਕ ਦੇ ਵਿੱਚ ਮਾਤਰਾ, ਜਿੰਨੀ ਮਾਤਰਾ ਪਾਉਣੀ ਹੈ ਅਗਲੇ ਨੇ।
ਮਾਤਰਾ ਜਿੰਨੀ ਲਿਖਿਆ ਹੋਵੇ, 6 ਕਿਲੋ, 7 ਕਿਲੋ 1 ਕੁਇੰਟਲ ਫੀਡ ਦੇ ਵਿੱਚ।
ਜੀ।
ਉਹਦੇ ਮੁਤਾਬਕ ਇਹ ਕਣਕ ਦਾ ਚੋਕਰ ਹੈ।
ਕਣਕ ਦਾ ਚੋਕਰ।
ਕਣਕ ਦਾ ਚੋਕਰ ਹੈ। ਇਹ ਸਰੋਂ DOC ਹੈ। ਇਹ DDGS ਹੈ। ਇਧਰ ਸੋਇਆ ਦਾ ਚੋਕਰ ਹੈ। ਇਧਰ ਛੋਲਿਆਂ ਦਾ ਛਿਲਕਾ ਹੈ। ਇਧਰ ਮੱਕੀ ਹੈ।
ਇਹ ਮੱਕੀ ਆ।
ਹਾਂਜੀ, ਇਧਰ DOC ਹੈ। ਇੱਧਰ ਆ ਪਿਛਲੇ ਪਾਸੇ ਦਵਾਈਆਂ ਪਈਆਂ।
ਇਹ ਦਵਾਈਆਂ ਵਿੱਚ ਪੈਂਦੀਆਂ ਨੇ?
ਹਾਂ, ਦਵਾਈਆਂ ਨਹੀਂ, ਊਂ ਵੀ ਇਲਾਜ ਵਾਸਤੇ ਚਾਹੀਦੀਆਂ, ਉਹ ਦਵਾਈਆਂ ਵੀ ਆਪਣੇ ਕੋਲ ਹੈਗੀਆਂ। ਜਿਹੜੀਆਂ ਫੀਡ ਦੇ ਵਿੱਚ ਪੈਂਦੀਆਂ, ਉਹ ਦਵਾਈਆਂ ਵੀ ਹੈਗੀਆਂ ਆਪਣੇ ਕੋਲ।
ਉਹ ਵਿੱਚ ਪੈਂਦੀਆਂ ਦਵਾਈਆਂ ਵੀ ਵਿੱਚ ਪੈਂਦੀਆਂ।
ਪੈਂਦੀਆਂ ਦਵਾਈਆਂ ਦਾ, ਜਿਵੇਂ ਮਿਨਰਲ ਮਿਕਸਚਰ ਆ।
ਹਾਂਜੀ।
ਤੇ ਟੌਕਸੀ ਬਾਈਂਡਰ ਆ। ਇਹ ਖੁਰਾਕ ਦੇ ਵਿੱਚ ਪੈਂਦੇ ਆ।
ਸਾਰੀਆਂ ਖੁਰਾਕ ਦੇ ਵਿੱਚ ਪੈਂਦੀਆਂ।
ਹਾਂ।
ਆ ਲੂਣ ਵੀ ਪੈਂਦਾ? ਲੂਣ ਰੱਖੀ ਬੈਠੇ।
ਲੂਣ 1 ਕਿਲੋ ਲੂਣ 1 ਕੁਇੰਟਲ ਖੁਰਾਕ 'ਚ ਪੈਂਦਾ।
ਲੂਣ ਪੈਂਦਾ, ਇਹਦੇ ਨਾਲ ਚਰ ਵੱਧ ਕਰਦੇ ਆ?
ਹਾਂ, ਇਹਦੇ ਨਾਲ ਉਹਦੀ ਸਾਰੀ ਉਹ ਜਿਹੜੀ ਹੈਗੀ ਆ, ਉਹ ਤਿਆਰ ਹੋ ਜਾਂਦੀ ਆ, ਜਿੰਨੀ ਇਮਿਊਨਿਟੀ ਇਹਨਾਂ ਨੂੰ ਚਾਹੀਦੀ ਹੈ।
ਜਿੰਨੀ ਚਾਹੀਦੀ ਹੁੰਦੀ ਆ। ਕੋਈ ਜਿਹੜੇ ਕਸਟਮਰ ਲੈ ਕੇ ਜਾਂਦੇ ਉੱਥੋਂ, ਤੁਹਾਡੇ ਇੱਥੇ ਪਹੁੰਚੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ ਵੀ ਕੀ ਇਹਦੇ ਨਾਲ ਪਾਉਣ ਨਾਲ, ਤੁਹਾਡੀ ਜਿਹੜੀ ਖੁਰਾਕ ਤੁਸੀਂ ਪਾਉਂਦੇ ਹੋ, ਤੁਹਾਥੋਂ ਹੁਣ ਤੱਕ ਲੈ ਕੇ ਆਏ ਆ, ਕੀ ਉਹਦੇ ਨਾਲ ਦੁੱਧ ਦੀ ਕੋਈ ਮਾਤਰਾ ਵਧੀ ਆ?
ਹਾਂ, ਉਹ ਤੁਹਾਨੂੰ ਦੱਸਣਗੇ, ਆਪਣੇ ਆਪ ਹੀ ਦੱਸਣਗੇ ਜੋ
ਜੀ ਜੀ। ਕੀ ਨਾਮ ਕੀ ਹੈ ਆਪਣਾ?
ਮੇਰਾ ਨਾਮ ਅਮਨਦੀਪ ਸਿੰਘ ਹੈ ਜੀ। ਸਭਿਆਂ ਤੋਂ ਪਹਿਲਾਂ ਮੈਂ SACH DI PADTAL channel ਦਾ ਇੱਥੇ ਪਹੁੰਚਣ ਤੇ ਸਵਾਗਤ ਕਰਦਾ ਜੀ।
ਜੀ ਜੀ, ਧੰਨਵਾਦ।
ਇਹ ਅੰਕਲ ਜੀ ਤੋਂ ਅਸੀਂ ਫੀਡ ਬਣਾ ਕੇ ਲਗਾਈ ਸੀ ਮਹੀਨਾ ਪਹਿਲਾਂ ਜੀ।
ਪਿੰਡ ਕਿਹੜਾ ਤੁਹਾਡਾ?
ਆਕਲੀਆ ਕਲਾਂ ਪਿੰਡ।
ਆਕਲੀਆ, ਹਾਂ।
ਅੱਜ ਅਸੀਂ ਦੂਸਰੀ ਵਾਰ ਆਏ ਹਾਂ। ਜੋ ਸਮਾਨ ਸਾਨੂੰ ਦਿਖਾਇਆ ਗਿਆ, ਉਹੀ ਪਾਇਆ ਜਾਂਦਾ ਤੇ ਅਸੀਂ ਅੰਕਲ ਜੀ ਨੂੰ ਇਹੀ ਆਖਿਆ ਵੀ ਇਹ ਬੇਜ਼ਬਾਨਾਂ ਨੇ ਖਾਣਾ, ਉਨੇ ਹੀ ਜ਼ਿਆਦਾ ਤੁਹਾਡੀ ਫੀਡ ਫੈਕਟਰੀ ਚੱਲੇਗੀ ਜਿੰਨਾ ਸਮਾਨ ਜੋ ਵਧੀਆ ਹੋਏਗਾ, ਜੋ ਪਸ਼ੂਆਂ ਨੂੰ ਰੋਜ਼ ਦੀ ਕੈਟਲ ਚਾਹੀਦੀ ਹੈ, ਉਹਦੇ ਵਿੱਚ ਜੇ ਆਪਾਂ ਚੰਗਾ ਸਾਫ ਸੁਥਰਾ ਸਮਾਨ ਪਾਵਾਂਗੇ ਤਾਂ ਉਹ ਫੇਰ ਹੀ ਵਧੇਰੇ ਦੁੱਧ ਦੇਣਗੇ ਤੇ ਤਾਂ ਕਿ ਆਪਣੀ ਵੀ ਫੈਕਟਰੀ ਚੱਲੇਗੀ, ਕਸਟਮਰ ਆਉਣਗੇ ਜੀ।
ਵਧੀਆ ਪਾਉਂਗੇ।
ਹੁਣ ਆਪਾਂ ਆਪਣਾ ਜੋ ਜੋ ਫੀਡ 'ਚ ਪਵਾਉਣਾ, ਉਹ ਪਵਾਉਣਾ ਸ਼ੁਰੂ ਕਰਾਂਗੇ, ਦਿਖਾਵਾਂਗੇ ਇੱਥੇ।
ਜਿਵੇਂ ਜਿਵੇਂ ਇਹ ਪਾਣਗੇ, ਉਵੇਂ ਉਵੇਂ ਤੁਸੀਂ ਦਰਸ਼ਕਾਂ ਨੂੰ ਦਿਖਾਇਓ। ਸਾਨੂੰ ਬਹੁਤ ਵਧੀਆ ਲੱਗਿਆ ਜੀ ਅੰਕਲ ਜੀ ਤੋਂ ਇੱਕ ਵਾਰੀ ਫੀਡ ਬਣਵਾ ਕੇ, ਤੇ ਦੂਸਰੀ ਵਾਰ ਅੱਜ ਆਏ ਆ ਤੇ ਅਸੀਂ ਸੋਚਿਆ ਵੀ ਕਿਉਂ ਨਾ ਦਰਸ਼ਕਾਂ ਨੂੰ ਵੀ ਦਿਖਾਇਆ ਜਾਵੇ, ਜੋ ਆਪਣੇ ਆਸ-ਪਾਸ ਦੇ ਇਲਾਕੇ ਦੇ ਲੋਕ ਆ, ਤੁਹਾਡੇ ਵੀਡੀਓ ਦੇ ਜ਼ਰੀਏ ਦੇਖ ਕੇ ਇੱਥੇ ਆਉਣ ਤੇ ਆਪਣੇ ਪਸ਼ੂਆਂ ਨੂੰ ਵਧੀਆ ਇੱਕ ਤੰਦਰੁਸਤ ਚੰਗੀ ਫੀਡ ਪਾ ਸਕਣ।
ਵੀ ਚੰਗਾ ਪਾਓ, ਕਹਿੰਦੇ ਹੁੰਦੇ ਚੰਗਾ ਖਾਓ ਤੇ ਥੋੜਾ ਖਾ ਲਓ ਭਾਵੇਂ।
ਹਾਂਜੀ।
ਵੀ ਬਾਹਲਾ ਗੰਦ ਫੰਦ ਆਮ ਲੋਕ ਹੁਣ ਵੇਚਣ ਵਾਲੇ ਫਿਰਦੇ ਨੇ, ਪਿੰਡਾਂ ਦੇ ਵਿੱਚ ਵੀ ਵੇਚਦੇ ਫਿਰਦੇ ਆ। ਇੱਕ ਸਾਡੇ ਜ਼ਿਮੀਂਦਾਰ ਜਿਹੜੇ ਭਰਾ ਇੱਕ ਸਸਤਾ ਵੇਖ ਕੇ ਲੈ ਲੈਂਦੇ ਆ।
ਹਾਂਜੀ।
ਵੀ ਇਹ ਜੀ 50 ਕਿਲੋ ਦੀ ਗੱਟਾ ਹੈ ਸਸਤਾ, ਤੇ ਉਹਦੇ ਵਿੱਚ ਪਤਾ ਨਹੀਂ ਕੀ ਅੱਗ ਸੁਆਹ ਪਾਇਆ ਹੁੰਦਾ।
ਉਹ ਨਾ ਪਾਓ ਜੀ। ਅੰਕਲ ਜੀ ਵੀ ਇਹੀ ਗੱਲ ਕਹਿੰਦੇ ਆ, ਅਸੀਂ ਵੀ ਇਹੀ ਕਹਿੰਦੇ ਆ ਜੀ, ਜਦੋਂ ਫੀਡ ਬਣਾਉਣੀ ਆ ਉਦੋਂ ਬੜੇ ਸ਼ਾਰਟ ਟਾਈਮ ਚੋਂ ਘੰਟਾ ਟਾਈਮ ਕੱਢ ਕੇ ਆਓ ਜੀ, ਕੋਲੇ ਖੜ ਕੇ ਫੀਡ ਬਣਵਾਓ, ਅੱਖਾਂ ਸਾਹਮਣੇ ਸਮਾਨ ਪੈਂਦਾ ਵੇਖੋ ਵੀ ਕੀ ਗ੍ਰਾਈਂਡਰ 'ਚ ਗ੍ਰਾਈਂਡ ਕਰਕੇ ਤੁਹਾਨੂੰ ਦਿੱਤਾ ਜਾ ਰਿਹਾ। ਉਦੋਂ ਟਾਈਮ ਜ਼ਰੂਰ ਕੱਢੋ, ਫੇਰ ਹੀ ਤੁਸੀਂ ਇੱਕ ਚੰਗੀ ਫੀਡ ਪਸ਼ੂਆਂ ਨੂੰ ਖਵਾ ਸਕੋਗੇ ਜੀ। ਉਹ ਜੋ ਪਸ਼ੂਆਂ ਨੂੰ ਤੁਸੀਂ ਪਾਓਗੇ, ਉਹ ਬੇਜ਼ੁਬਾਨ ਹੈ ਜੀ, ਉਹਨਾਂ ਨੇ ਕਿਹੜਾ ਬੋਲਣਾ। ਫੇਰ ਹੀ ਉਹ ਦੁੱਧ ਚੰਗਾ ਦੇਣਗੇ ਤੇ ਆਪਣਾ ਜਿਹੜਾ ਦੁੱਧ ਪਾ ਕੇ ਵਧੇਰੇ ਲਾਭ ਹੈ ਕਿਸਾਨ ਵੀਰ ਲੈ ਸਕਦੇ ਆ।
ਜਿਹੜਾ ਤੁਸੀਂ ਇਹਨਾਂ ਫੀਡ ਲੈ ਕੇ ਗਏ ਆ ਕੁਝ, ਉਹਦੇ ਨਾਲ ਦੁੱਧ ਦੀ ਮਾਤਰਾ ਵਧੀਆ?
ਦੁੱਧ ਦੀ ਮਾਤਰਾ ਵੀ ਵਧੀਆ ਜੀ, ਤੇ ਬਾਕੀ ਜੋ ਮਟੀਰੀਅਲ ਇਹ ਦਿਖਾ ਰਹੇ ਆ ਸਾਰਾ ਤੁਸੀਂ ਕਵਰ ਕਰੇ ਹੀ ਆ, ਖਲ ਵਗੈਰਾ ਜਾਏ, ਉਹ ਸਾਰਾ ਇੱਕ ਨੰਬਰ ਦੇ ਵਿੱਚ ਸਮਾਨ ਹੈ ਜੀ।
ਸ਼ੁੱਧ ਦਾ ਸਾਰਾ।
ਹਾਂ, ਸ਼ੁੱਧ, ਆਪਾਂ ਕੁਝ ਵੀ ਉਹਦੇ 'ਚ ਮਿਲਾਵਟ ਵਾਲਾ ਨਹੀਂ ਕਹਿ ਸਕਦੇ ਜੀ। ਵਧੀਆ ਅਨਾਜ ਲਿਆਉਂਦੇ ਆ ਇਹ। ਇਹੀ ਅੰਕਲ ਜੀ ਨੂੰ ਆਖਿਆ ਗਿਆ ਵੀ ਜੇ ਇੱਕ ਨੰਬਰ ਅਨਾਜ ਲਿਆਉਂਗੇ ਤਾਂ ਹੀ ਆਪਾਂ ਲੰਮਾ ਟਾਈਮ ਹੈ ਜਿਹੜਾ ਫੀਡ ਫੈਕਟਰੀ ਚਲਾ ਸਕਾਂਗੇ ਜੀ।
ਜੀ, ਜੀ।
ਕਿਉਂ ਕਸਟਮਰ ਵੀ ਚੰਗੀ ਚੀਜ਼ ਚਾਹੁੰਦਾ ਜੀ, ਜਿੱਥੇ ਉਹਨੂੰ ਚੰਗੀ ਚੀਜ਼ ਮਿਲੂ ਉੱਥੇ ਆਏਗਾ ਤੇ ਨਹੀਂ ਤਾਂ ਫਿਰ ਨਹੀਂ ਆਏਗਾ।
ਨਹੀਂ ਹੁੰਦਾ। ਹਾਂ, ਜਿਹੜੀ ਤੁਸੀਂ ਫੀਡ ਲੈਣੀ ਚਾਹੁੰਦੇ ਹੋ, ਆਪਦੀਆਂ ਅੱਖਾਂ ਦੇ ਸਾਹਮਣੇ ਤੁਸੀਂ ਬਣਵਾ ਸਕਦੇ ਹੋ। ਇਹ ਬਾਈ ਦੀ ਮਸ਼ੀਨਰੀ ਹੈ ਸਾਰੀ, ਤੇ ਹੁਣ ਇਹ ਦਿਖਾਉਣਗੇ ਵੀ ਆਪਾਂ ਨੂੰ ਬਣਾ ਕੇ ਵੀ ਇਹਦੇ ਵਿੱਚ ਕੀ ਕੁਝ ਪਾਉਂਦੇ ਆ, ਇਹਦੇ ਵਿੱਚ ਕਿਹੜੀਆਂ ਕਿਹੜੀਆਂ ਮਾਤਰਾ ਪੈਂਦੀਆਂ, ਕਿੰਨੀਆਂ ਕਿੰਨੀਆਂ ਮਾਤਰਾ ਪੈਂਦੀਆਂ। ਤੁਸੀਂ ਜੇਕਰ ਫੀਡ ਲੈਣੀ ਹੈ ਤਾਂ ਚੰਦਭਾਨ ਦੇ ਨੇੜੇ ਫੈਕਟਰੀ ਹੈ, ਤੁਸੀਂ ਇਹਨਾਂ ਦੇ ਨਾਲ ਸੰਪਰਕ ਵੀ ਕਰ ਸਕਦੇ ਹੋ। ਇਹਨਾਂ ਦਾ ਤੁਹਾਨੂੰ ਮੋਬਾਈਲ ਨੰਬਰ ਵੀ ਦੇ ਦਿੰਦੇ ਆ ਤੇ ਬਾਈ ਜੀ ਨਾਲ ਫੇਰ ਇੱਕ ਵਾਰੀ ਗੱਲ ਕਰਦੇ ਆ ਬਾਈ ਜੀ ਨਾਲ। ਬਾਈ ਜੀ, ਇੱਕ ਮਿੰਟ, ਤੁਸੀਂ ਜਿਹੜੇ ਦਰਸ਼ਕ ਤੁਹਾਡੀ ਵੀਡੀਓ ਦੇਖ ਰਹੇ ਹੈ, ਤੁਸੀਂ ਇੱਕ ਵਾਰੀ ਆਪਦਾ ਨੰਬਰ ਦੱਸੋ।
ਮੇਰਾ ਨੰਬਰ ਹੈ ਜੀ 98728 00274।
ਜੀ, ਇੱਕ ਵਾਰੀ ਫਿਰ ਬੋਲ ਦਿਓ ਜੀ।
98728 00274।
274। ਇਸ ਨੰਬਰ ਤੇ ਤੁਸੀਂ ਬਾਈ ਜੀ ਨਾਲ ਸੰਪਰਕ ਕਰ ਸਕਦੇ ਹੋ। ਸੰਪਰਕ ਕਰਕੇ ਤੁਸੀਂ ਆ ਕੇ ਕੋਲੇ ਬੈਠ ਕੇ, ਕੁਰਸੀ ਡਾਹ ਲਓ ਤੇ ਆ ਕੇ ਤੁਸੀਂ ਕੋਲੇ ਬੈਠ ਕੇ ਬਣਵਾ ਸਕਦੇ ਹੋ। ਜਿੰਨੀ ਤੁਸੀਂ ਮਾਤਰਾ ਦੀ, ਕਿੰਨੀ ਮਾਤਰਾ 'ਚ ਖਲ ਪਾਉਣੀ ਹੈ, ਸਰੋਂ ਪਾਉਣੀ ਹੈ, ਮੱਕੀ ਪਾਉਣੀ ਹੈ, ਚੋਕਰ ਪਾਉਣਾ, ਜੋ ਵੀ ਕੁਝ ਤੁਸੀਂ ਪਾਉਣਾ, ਉਹ ਆਪਦੀ ਮਰਜ਼ੀ ਨਾਲ ਤੁਸੀਂ ਪਵਾ ਸਕਦੇ ਹੋ। ਇਹਦੀਆਂ ਸਾਰੀਆਂ ਮਾਤਰਾ ਤੁਹਾਡੇ ਕਹਿਣ ਦੇ ਮੁਤਾਬਕ ਪਾਈਆਂ ਜਾਣਗੀਆਂ। ਵਧੀਆ ਫੀਡ ਹੈ, ਇਹਦੇ ਨਾਲ ਪਸ਼ੂ ਵੀ ਤੁਹਾਡੇ ਆ ਜਿਹੜੇ ਉਹ ਤੰਦਰੁਸਤ ਰਹਿਣਗੇ। ਜਦੋਂ ਉਹਨੂੰ ਵਧੀਆ ਖੁਰਾਕ ਪਊਗੀ, ਦੁੱਧ ਵੀ ਵੱਧ ਦੇਣਗੇ ਤੇ ਪਸ਼ੂ ਬਿਮਾਰ ਵੀ ਨਹੀਂ ਹੋਣਗੇ। ਜਦੋਂ ਆਪਾਂ ਬਾਹਰੋਂ ਮਿਲਾਵਟੀ ਚੀਜ਼ਾਂ ਲਿਆ ਕੇ ਪਾਉਂਦੇ ਹਾਂ ਜਾਂ ਅਸੀਂ ਵੀ ਮਿਲਾਵਟੀ ਚੀਜ਼ਾਂ ਖਾਂਦੇ ਹਾਂ, ਉਦੋਂ ਅਸੀਂ ਵੀ ਬਿਮਾਰ ਹੋ ਜਾਂਦੇ ਹਾਂ। ਕਿਉਂਕਿ ਬਿਮਾਰ ਤਾਂ ਹੋਵਾਂਗੇ ਜਦੋਂ ਸਾਨੂੰ ਪਤਾ ਹੀ ਨਹੀਂ ਹੁੰਦਾ ਉਹਦੇ ਵਿੱਚ ਕੀ ਕੁਝ ਪਾਇਆ, ਕੀ ਕੁਝ ਨਹੀਂ ਪਾਇਆ। ਚੰਗਾ ਪਾਓ, ਥੋੜਾ ਪਾਓ। ਇਸ ਵੀਡੀਓ ਦੇ ਵਿੱਚ ਤੁਹਾਨੂੰ ਇਹਨਾਂ ਬਾਈਆਂ ਦੇ ਵਿਚਾਰ ਕਿਹੋ ਜਿਹੇ ਲੱਗੇ ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਵੀ ਜ਼ਰੂਰ ਕਰਿਆ ਕਰੋ। ਤੇ ਹੁਣ ਆਪਾਂ ਜਿਹੜੀ ਇਹ ਬਣਾਊ ਆ ਬਾਈ, ਹੁਣ ਇਹ ਖਲ ਖੋਲੀ ਜਾਂਦਾ, ਇਹ ਵੀ ਤੁਹਾਨੂੰ ਦਿਖਾਵਾਂਗੇ ਕਿਸ ਤਰ੍ਹਾਂ ਬਣਦੀ ਹੈ, ਇਹ ਸਾਰੀ ਜਾਣਕਾਰੀ ਲਵਾਂਗੇ ਆਪਾਂ।
ਆਹ ਦੇਖੋ ਜੀ, ਜਿਵੇਂ ਖਲ ਦੀ ਕੁਆਲਿਟੀ ਹੈ, ਇਹ ਬਹੁਤ ਵਧੀਆ ਖਲ ਦੀ ਕੁਆਲਿਟੀ ਹੈ। ਜਿਹੜੀ ਸਰਸੋਂ ਦੀ ਖਲ ਹੈ ਪਸ਼ੂ ਨੂੰ ਦੁੱਧ ਲਈ, ਫੈਟ ਲਈ।
ਤੇਰੀ ਕਣਕ ਵੀ ਖੋਲ ਕੇ ਉਹ ਵੀ ਘਰੋਂ ਲੈ ਕੇ ਆਏ ਆ।
ਤੇ ਆਹ ਦੇਖੋ ਜੋ ਬਨੌਲਾ ਖਲ ਹੈ ਜੀ, ਉਹਦੀ ਕੁਆਲਿਟੀ ਵੀ ਬਹੁਤ ਸਾਨੂੰ।
ਇਹ ਬੜੇਵਾਂ ਦੀ ਖਲ ਜਿਹਨੂੰ ਬੜੇਵਾਂ ਦੀ ਖਲ ਕਹਿੰਦੇ ਆ।
ਹਾਂਜੀ। ਹਾਂਜੀ, ਇਹਦੀ ਕੁਆਲਿਟੀ ਸਾਨੂੰ ਬਹੁਤ ਅੱਛੀ ਲੱਗੀ, ਜੋ ਕਿ ਪਸ਼ੂ ਦੇ, ਜਿਹਨੂੰ ਆਪਾਂ ਕਹਿ ਦਿੰਦੇ ਆ ਵੀ ਪਸ਼ੂ ਦਾ ਫੈਟ ਵਧਾਉਣ ਦਾ ਕੰਮ ਕਰਦੀ ਹੈ, ਜਿਹਦੇ ਨਾਲ ਘਿਓ ਵੀ ਜ਼ਿਆਦਾ ਨਿਕਲਦਾ ਪਸ਼ੂ ਦੇ ਦੁੱਧ ਚੋਂ। ਬੜੋਲਾ ਖਲ ਜਿਹੜੀ ਪਾਉਣੀ ਜ਼ਰੂਰੀ ਹੈ। ਇਹ ਮਹੀਨਾ ਕਾ ਸੀਜ਼ਨ ਪਊ, ਉਸ ਤੋਂ ਬਾਅਦ ਗਰਮੀ ਜ਼ਿਆਦਾ ਆ ਜੂ, ਗਰਮੀ ਦੇ ਵਿੱਚ ਇਹ ਨਹੀਂ ਪੈਂਦੀ ਜੀ, ਫਿਰ ਬੰਦ ਹੋ ਜਾਂਦੀ ਹੈ। ਇਹ ਵਧੀਆ ਕੁਆਲਿਟੀ।
ਇਹ ਦੋ ਤਾਂ ਖਲਾਂ ਆ ਗਈਆਂ, ਹੋਰ ਕੀ ਕੁਝ ਪਊਗਾ? ਆਹ ਘਰੋਂ ਲੈ ਕੇ ਆਂਦੇ ਤੁਸੀਂ?
ਹਾਂ, ਇਹ ਘਰੋਂ ਲੈ।
ਇਹ ਤਾਂ ਮਿਨਰਲ ਮਿਕਸਚਰ ਤੇ ਤਾਰਾ ਮੀਰਾ ਜੀ, ਘਰੇ ਪਏ ਚਾਵਲ ਹੈ, ਉਹ ਲੈ ਕੇ ਆਏ।
ਅੱਛਾ, ਇਹ ਵਿੱਚ ਪਾਉਣੇ ਆ ਜੀ।
ਹੁਣ ਜਿਵੇਂ ਦੇਖੋ ਜੀ, ਆਹ ਕਣਕ ਦਾ ਚੋਕਰ, ਕਣਕ ਦੀ ਕੁੱਟ ਹੈ, ਇਹ ਵੀ ਸਾਨੂੰ ਕੁਆਲਿਟੀ ਬਹੁਤ ਵਧੀਆ ਲੱਗੀ। ਇਹ ਵਿੱਚ ਫੀਡ ਦੇ ਪਾਇਆ ਜਾਏਗਾ। ਆ ਇੱਧਰਲੇ ਪਾਸੇ ਦੇਖੋ ਮੱਕੀ ਪਈ ਹੈ। ਮੱਕੀ ਦੀ ਵੀ ਜਿਹੜੀ ਕੁਆਲਿਟੀ ਹੈ ਬਹੁਤ ਵਧੀਆ ਹੈਗੀ ਹੈ ਮੱਕੀ।
ਜੀ।
ਮੋਟੇ ਦਾਣੇ ਦੇ ਵਿੱਚ ਹੈ। ਇਹ ਸਾਰਾ ਅਨਾਜ ਜੋ ਪਸ਼ੂ ਨੂੰ ਤੰਦਰੁਸਤੀ ਲਈ ਜ਼ਰੂਰੀ ਹੈ ਤੇ ਉਹਦੇ ਸਰੀਰ ਨੂੰ ਮਿਨਰਲ ਮਿਕਸਚਰ, ਵਿਟਾਮਿਨ ਵਗੈਰਾ ਵਿੱਚ ਪਾ ਕੇ ਜੋ ਰੋਜ਼ ਦੀ ਉਹਦੀ ਡੇਲੀ ਦੀ ਡਾਈਟ ਹੈ, ਉਹ ਇਹਨਾਂ ਚੀਜ਼ਾਂ ਨਾਲ ਬਹੁਤ ਵਧੀਆ ਬਣ ਜਾਂਦੀ ਹੈ ਜੀ।
ਜੀ। ਇੱਧਰ ਕੀ ਆ ਗਿਆ? ਇਹ ਕੀ ਚੀਜ਼ ਆ?
ਇੱਧਰ ਜਿਵੇਂ ਕਿ ਛੋਲਿਆਂ ਦਾ ਚੋਕਰ ਹੈ ਜੀ, ਜਿਹਨੂੰ ਆਪਾਂ ਕਹਿੰਦੇ ਆ ਵੀ ਛੋਲਿਆਂ ਦੇ ਛਿਲਕਾ ਪਾਉਣ ਨਾਲ ਪਸ਼ੂ ਦਾ ਜਿਹੜਾ ਦੁੱਧ ਦੀ ਪੈਦਾਵਾਰ ਆ ਨਾ, ਉਹ ਜ਼ਿਆਦਾ ਵੱਧਦੀ ਹੈ। ਉਹ ਵੀ ਆਪਣਾ ਅੰਕਲ ਜੀ ਕੋਲ ਇੱਥੇ ਬਹੁਤ ਵਧੀਆ ਕੁਆਲਿਟੀ 'ਚ ਲੱਗਿਆ ਜੀ ਸਾਨੂੰ। ਸਾਨੂੰ ਕੁੱਲ ਚੀਜ਼ ਇਹਨਾਂ ਦੀ ਜੋ ਅਨਾਜ ਚੰਗਾ ਲੱਗਿਆ ਜੀ, ਤਾਂ ਦੂਸਰੀ ਵਾਰ ਆਏ ਆ। ਜੋ ਅੱਖਾਂ ਸਾਹਮਣੇ ਦਿਖਾ ਰਹੇ ਆ, ਉਹੀ ਮਸ਼ੀਨ ਦੇ ਵਿੱਚ ਗ੍ਰਾਈਂਡ ਕਰਿਆ ਜਾਊਗਾ।
ਇਹ ਕਾਹਦਾ?
ਇਹ ਨਹੀਂ ਵੀ ਦਿਖਾਤਾ ਕੁਛ ਹੋਰ ਤੇ ਪਾਤਾ ਕੁਛ ਹੋਰ।
ਇਹ ਕਾਹਦਾ ਚੋਕਰ ਆ ਇਹ?
ਇਹ DTH ਹੈਗੀ ਹੈ ਜੀ। ਇਹ ਵੀ ਫੀਡ ਦਾ ਇੱਕ ਅਨਾਜ ਹੈ, ਪਸ਼ੂ ਲਈ ਬਹੁਤ ਵਧੀਆ ਹੁੰਦਾ। ਜਿਵੇਂ ਕਿ ਇਹ ਹੁਣ ਖੋਲ੍ਹ ਰਹੇ ਆ, ਅਨਾਜ ਜੋ ਮਨਪਸੰਦੀ ਦਾ ਆਪਾਂ ਪਵਾ ਸਕਦੇ ਹਾਂ ਜੀ, ਸਾਰਾ ਅਨਾਜ ਅਵੇਲੇਬਲ ਹੁੰਦਾ ਅੰਕਲ ਜੀ ਕੋਲੇ।
ਅੱਛਾ।
ਆਪਣੇ ਇਲਾਕੇ ਦੀ ਬਹੁਤ ਵਧੀਆ ਫੈਕਟਰੀ ਹੈ ਜੀ ਇਹ। ਬਾਕੀ ਆਪਾਂ ਨੂੰ ਇਹ ਸਹੂਲਤਾਂ ਸ਼ਹਿਰ ਜਾਣ ਨਾਲੋਂ ਨੇੜੇ ਹੈ।
ਜੀ, ਇਹ ਕਾਹਦਾ ਚੋਕਰ ਹੈ?
ਇਹ ਸਰੋਂ ਦੀ DOC ਹੈ ਜੀ।
ਸਰੋਂ ਦੀ ਹੈ ਇਹ?
ਹਾਂਜੀ। ਸਰੋਂ ਜੋ ਦਰੜ ਫਰੜ ਕਰੀ ਹੋਈ ਹੈ।
ਜੀ, ਇਹਦੇ ਨਾਲ ਦੁੱਧ ਵਧੂਗੀ?
ਦੁੱਧ ਦੀ ਪ੍ਰੋਡਕਸ਼ਨ ਵੱਧਦੀ ਹੈ ਜੀ, ਨਿਰਾ ਤੇਲ ਕਹਿ ਸਕਦੇ ਹਾਂ।
ਇਹ ਤਾਂ ਦੇਖ ਲਿਆ ਸੀ ਕਣਕ ਦਾ ਚੋਕਰ।
ਜਿਵੇਂ ਕਿ ਬਫ ਪਏ ਹੈ ਜੀ, ਪਸ਼ੂ ਨੂੰ ਲਿਵਰ ਟੌਨਿਕ ਦਾ ਕੰਮ ਕਰਦਾ ਬਫ, ਇਹ ਵਿੱਚ ਪੈਂਦਾ ਜੀ। ਆਹ ਨਮਕ ਆ ਗਿਆ ਇਧਰਲੇ ਪਾਸੇ, ਨਮਕ ਜ਼ਰੂਰੀ ਹੈ ਜੀ ਪਸ਼ੂ ਨੂੰ।
ਕੈਲਸ਼ੀਅਮ ਵਿੱਚ ਪੈਂਦਾ?
ਹਾਂਜੀ, ਮੈਂ ਕਿਸਾਨ ਭਰਾਵਾਂ ਨੂੰ ਵੀ ਕਹਿਣਾ ਚਾਹੂੰਗਾ ਵੀ ਜੋ ਕਿ ਕੈਲਸ਼ੀਅਮ ਹੈ ਜਾਂ ਨਮਕ ਵਗੈਰਾ, ਮਿਨਰਲ ਮਿਕਸਚਰ, ਇਹ ਡਾਈਟ 'ਚ ਜ਼ਰੂਰ ਐਡ ਕਰੋ ਤਾਂ ਕਿ ਜੋ ਤੁਹਾਡਾ ਪਸ਼ੂ ਆ ਟਾਈਮ ਸਿਰ ਹੀਟ ਆ ਕੇ ਟਾਈਮ ਸਿਰ ਦੁਬਾਰਾ ਗੱਭਣ ਹੋਵੇ। ਆਪਾਂ ਨੂੰ ਮਿਨਰਲ ਮਿਕਸਚਰ ਤੇ ਕੈਲਸ਼ੀਅਮ ਪਾਉਣਾ ਬਹੁਤ ਜ਼ਿਆਦਾ ਜ਼ਰੂਰੀ ਹੈ ਜੀ। ਫੀਡ ਦੇ ਵਿੱਚ ਇਹ ਜ਼ਰੂਰ ਐਡ ਕਰੋ ਤਾਂ ਕਿ ਜੋ ਆਪਾਂ ਟਾਈਮ ਸਿਰ ਪਸ਼ੂ ਨੂੰ ਗੱਭਣ ਕਰਵਾ ਸਕੀਏ ਤੇ ਆਪਾਂ ਨੂੰ ਵੀ ਸਮਾਈ ਦਾ ਸੌਖਾ ਹੋ ਸਕੇ, ਪਸ਼ੂ ਵਾਰ-ਵਾਰ ਰਿਪੀਟਰ ਨਹੀਂ ਹੁੰਦਾ ਜੀ ਇਹਦੇ ਨਾਲ, ਇਹ ਪਾਉਣ ਨਾਲ। ਇਹ ਫੀਡ ਦੇ ਵਿੱਚ ਆਪਾਂ ਨੂੰ ਜ਼ਰੂਰ ਸ਼ਾਮਲ ਕਰਨਾ ਹੀ ਅਤੀ ਜ਼ਰੂਰੀ ਹੈ।
ਇਹਦੇ ਵਿੱਚ ਕੀ ਹੋਰ? ਕੈਲਸ਼ੀਅਮ ਹੈ?
ਇੱਧਰ ਇੱਥੋਂ ਕਰ।
ਇਹ ਵੀ ਕੈਲਸ਼ੀਅਮ। ਹਾਂ। ਇਹ ਵਿੱਚ ਪੈਂਦਾ ਉਹਦੇ?
ਹਾਂਜੀ।
ਇਹ ਵੈਸੇ ਦਿੱਤਾ ਜਾਂਦਾ ਪਸ਼ੂ ਨੂੰ?
ਹਾਂਜੀ, ਇਹ ਵਿਟਾਮਿਨ D3 ਤੇ ਵਿਟਾਮਿਨ B12 ਹੈਗੇ ਆ ਜੀ, ਜੋ ਲਿਕੁਇਡ ਦੇ ਵਿੱਚ ਹੈ। ਇਹ ਵੀ ਫੀਡ ਦੇ ਵਿੱਚ ਆਪਾਂ ਐਡ ਕਰਵਾ ਸਕਦੇ ਹਾਂ, ਜੋ ਕਿ ਪਸ਼ੂਆਂ ਨੂੰ ਦੋਨੇ ਵਿਟਾਮਿਨਾਂ ਦੀ ਜਿਹੜੀ ਪੂਰਤੀ ਕਰਦਾ ਹੈ, ਵਿਟਾਮਿਨ D3, vitamin B12, ਜਿਹਦੇ ਵਿੱਚ ਫਾਸਫੋਰਸ, ਸਟਵਾਨ, ਲਿਪਡੈਨੀਆ ਵਗੈਰਾ ਪਾਇਆ ਜਾਂਦਾ ਜੀ ਇਹਦੇ ਵਿੱਚ। ਇਹ ਵੀ ਬਹੁਤ ਵਧੀਆ ਚੀਜ਼ ਹੈ ਜੋ ਕਿ ਆਪਾਂ ਨੂੰ ਡੇਲੀ ਦਾ ਪਸ਼ੂ ਦਾ ਜਿਹੜੀ ਡਾਈਟ ਹੈ, ਉਹਦੇ 'ਚ ਉਹਦੇ ਸਰੀਰ ਨੂੰ ਤੰਦਰੁਸਤ ਰੱਖਣ ਲਈ ਇਹ ਸ਼ਾਮਲ ਕਰਨੀਆਂ ਚੀਜ਼ਾਂ ਜ਼ਰੂਰੀ ਹੈ ਜੀ।
ਜੀ।